ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਸ ਸ਼ਖਸ ਨੂੰ ਧਿਆਨ ਨਾਲ ਦੇਖੋ। ਇਹ ਉਹੀ ਸ਼ਖਸ ਹੈ ਜੋ ਕਿ ਇੱਕ ਪਟਵਾਰੀ ਚਮਕੌਰ ਸਿੰਘ ਨਾਲ ਮਿਲ ਕੇ ਭੋਲੇ ਭਾਲੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਖਾਂਦੇ ਸੀ, ਜਿਸ ਦਾ ਉਸ ਸਮੇਂ ਪਰਦਾਫਾਸ਼ ਹੋ ਗਿਆ ਜਦੋਂ ਜ਼ਿਲ੍ਹਾ ਲੁਧਿਆਣਾ ਦੇ ਗਿਆਸਪੁਰਾ ਵਿਖੇ ਇਸ ਅਸ਼ੋਕ ਕੁਮਾਰ ਨਾਂ ਦੇ ਬੰਦੇ ਨੂੰ ਕਾਬੂ ਕੀਤਾ ਗਿਆ। ਵਿਜੀਲੈਂਸ ਅਧਿਕਾਰੀ ਦੇ ਦੱਸਣ ਮੁਤਾਬਕ ਪਟਵਾਰੀ ਦੇ ਇਸ ਕਰਿੰਦੇ ਨੂੰ 6000 ਰੁਪਏ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਗਿਆ ਅਤੇ ਪਟਵਾਰੀ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਰਾਕੇਸ਼ ਕੁਮਾਰ ਦੀ ਸ਼ਿਕਾਇਤ ਉਪਰੰਤ ਇਸ ਨੂੰ ਰੰਗੇ ਹੱਥੀਂ 6000 ਰੁਪਏ ਰਿਸ਼ਵਤ ਲੈਂਦੇ ਹੋਏ ਕਾਬੂ ਕੀਤਾ ਗਿਆ।
ਦੇਖੋ, ਰਕੇਸ਼ ਕੁਮਾਰ ਦੋਰਾਹੇ ਤੋਂ, ਕੁਹਾੜੇ ਤੋਂ ਰਹਿਣ ਵਾਲੇ ਨੇ। ਇਹ ਅੱਜ ਸਾਡੇ ਕੋਲ ਇੱਥੇ ਦਫ਼ਤਰ ਆਏ ਸੀਗੇ ਸੁਬਾਹ। ਇਹਨਾਂ ਦਾ ਕਹਿਣਾ ਵੀ ਕੱਲ੍ਹ 11 ਤਰੀਕ ਨੂੰ ਉੱਥੇ ਗਏ ਨੇ ਗਿਆਸਪੁਰੇ। ਇਹਨਾਂ ਨੇ ਕੋਈ 31/5/23 ਨੂੰ ਕੋਈ ਰਜਿਸਟਰੀ ਕਰਾਈ ਸੀ 75 ਗਜ ਦੀ, ਪਲਾਟ ਸੀਗਾ, ਰਜਿਸਟਰੀ ਹੋ ਗਈ ਸੀਗੀ। ਰਜਿਸਟਰੀ ਜਦੋਂ ਹੁੰਦੀ ਹੈ, ਉਹ ਨਾਲ ਹੀ ਉਹਦੇ ਇੰਤਕਾਲ ਦੀ ਫੀਸ ਵੀ ਜਮ੍ਹਾਂ ਹੋ ਜਾਂਦੀ ਹੈ। ਵੈਸੇ ਤਾਂ ਇਹਨਾਂ ਦੀ ਡਿਊਟੀ ਹੁੰਦੀ ਹੈ, ਇੰਤਕਾਲ ਉਹਨਾਂ ਨੇ ਆਪ ਹੀ ਕਰਨਾ ਹੁੰਦਾ। ਉਹ ਇੰਤਕਾਲ ਹੋਇਆ ਨਹੀਂ ਸੀਗਾ। ਉਹਨਾਂ ਦਾ ਕਹਿਣਾ ਸੀ ਵੀ ਮੈਂ ਲੋਨ ਵਗੈਰਾ ਲੈਣਾ ਸੀ ਅਤੇ ਮੈਂ ਇਹਨੂੰ ਉੱਥੇ ਗਿਆ ਸੀ ਪਟਵਾਰੀ ਕੋਲ, ਚਮਕੌਰ ਸਿੰਘ ਕੋਲ। ਉਹਨੇ ਫਿਰ ਇਹਦੇ ਕੋਲ ਭੇਜਤਾ, ਇਹਨੇ ਪ੍ਰਾਈਵੇਟ ਕਰਿੰਦਾ ਕੋਈ ਰੱਖਿਆ ਹੋਇਆ ਅਸ਼ੋਕ ਕੁਮਾਰ। ਅਤੇ ਅਸ਼ੋਕ ਕੁਮਾਰ ਨੂੰ ਇਹਨੇ ਦੱਸਿਆ ਵੀ ਮੈਨੂੰ 30 ਸਾਲਾਂ ਇਹਦੀਆਂ ਇੱਕ ਤਾਂ ਰਿਕਾਰਡ ਚਾਹੀਦਾ ਫਰਦਾਂ ਦਾ, ਇੱਕ ਮੈਨੂੰ ਇਹਦੀ ਇੰਤਕਾਲ ਦੀ ਕਾਪੀ ਜਲਦੀ ਚਾਹੀਦੀ ਹੈ, ਮੈਂ ਲੋਨ ਲੈਣਾ। ਅਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਅਤੇ 6000 ਰੁਪਇਆ ਲੱਗੂਗਾ। ਅਤੇ ਉਹ ਫਿਰ ਉਹਨੇ ਇਹੀ ਕਿਹਾ ਸੀ ਵੀ ਮੈਂ ਪੈਸੇ ਨਹੀਂ ਕੋਈ ਦੇਣਾ ਚਾਹੁੰਦਾ ਸੀ, ਰਿਸ਼ਵਤ ਦੇ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹ ਸਾਡੇ ਕੋਲ ਫਿਰ ਉਹਨੇ ਅਪਰੋਚ ਕੀਤੀ ਅੱਜ। ਫਿਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਇਹਨੂੰ ਫਿਰ ਅੱਜ ਅਸ਼ੋਕ ਕੁਮਾਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ ਔਰ ਮੁਕੱਦਮਾ ਦਰਜ ਹੋ ਗਿਆ ਸੀ। ਔਰ ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ, ਉਹ ਉੱਥੋਂ ਫਰਾਰ ਹੋ ਗਿਆ ਸੀ। ਉਹਨੂੰ ਇਸ ਕਰਕੇ ਉਹਨੂੰ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨੂੰ ਫੜਨ ਵਾਸਤੇ। ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਕਿਹਾ ਵੀ ਜਾ ਰਿਹਾ ਸਾਹਮਣੇ ਦੁਕਾਨਦਾਰ ਆ, ਉਸ ਦੇ ਕੋਲੇ ਜਿਹੜੇ ਪੈਸੇ ਆ ਫੜਾਏ ਜਾਂਦੇ ਸੀ।
ਹਾਂਜੀ, ਇਹ ਕੋਈ ਦੁਕਾਨਦਾਰ ਵੀ ਸਾਹਮਣੇ ਹੈਗਾ, ਉਹ ਸਾਰਾ ਵੈਰੀਫਾਈ ਕਰਾਂਗੇ। ਦੁਕਾਨ ਇਹ ਐਕਚੁਅਲੀ ਪਟਵਾਰਖਾਨੇ ਦੇ ਬਾਹਰ ਅੰਦਰ ਨਹੀਂ ਪੈਸੇ ਲਏ, ਉਹ ਫਿਰ ਜਦੋਂ ਉਹਨੂੰ ਬਾਹਰ ਕਿਤੇ ਦੁਕਾਨ 'ਤੇ ਮਿਲਿਆ, ਦੁਕਾਨ ਦਾ ਹੀ ਟਾਈਮ ਰੱਖਿਆ ਸੀ ਔਰ ਦੁਕਾਨ 'ਤੇ ਹੀ ਦੇ ਲਾਗੇ ਫਿਰ ਇਹਨੂੰ ਅਸੀਂ ਉੱਥੇ ਸਾਡੀ ਟੀਮ ਨੇ ਗ੍ਰਿਫਤਾਰ ਕੀਤਾ ਔਰ ਉਹ ਦੁਕਾਨਦਾਰ ਦਾ ਰੋਲ ਵੀ ਸਾਰਾ ਐਗਜ਼ਾਮਿਨ ਕੀਤਾ ਜਾ ਰਿਹਾ।
ਕੀ ਲੱਗਦਾ ਸਰ, ਇਹ ਜਿਹੜੀ ਪੈਸਿਆਂ ਦੀ ਹੋਰ ਵੀ ਲੈਣ ਦੇਣ ਹੋ ਸਕਦੀ ਹੈ, ਕੁਝ ਖੁਲਾਸੇ ਹੋ ਸਕਦੇ?
ਬਿਲਕੁਲ ਜੀ, ਉਹ ਅਸੀਂ ਸਾਰੀ ਜਾਂਚ ਕਰ ਰਹੇ ਹਾਂ। ਬਾਕੀ ਹੁਣ ਪਟਵਾਰੀ ਜਿਹੜਾ ਫਰਾਰ ਹੈ, ਉਹਨੂੰ ਵੀ ਛਾਪੇਮਾਰੀ ਕੀਤੀ ਜਾ ਰਹੀ ਫੜਨ ਵਾਸਤੇ ਹੈ। ਦੇਖੋ, ਰਕੇਸ਼ ਕੁਮਾਰ ਦੋਰਾਹੇ ਤੋਂ, ਕੁਹਾੜੇ ਤੋਂ ਰਹਿਣ ਵਾਲੇ ਨੇ। ਇਹ ਅੱਜ ਸਾਡੇ ਕੋਲ ਇੱਥੇ ਦਫ਼ਤਰ ਆਏ ਸੀਗੇ ਸੁਬਾਹ।
ਇਹਨਾਂ ਦਾ ਕਹਿਣਾ ਵੀ ਕੱਲ੍ਹ 11 ਤਰੀਕ ਨੂੰ ਉੱਥੇ ਗਏ ਨੇ ਗਿਆਸਪੁਰੇ। ਇਹਨਾਂ ਨੇ ਕੋਈ 31/5/23 ਨੂੰ ਕੋਈ ਰਜਿਸਟਰੀ ਕਰਾਈ ਸੀ 75 ਗਜ ਦੀ, ਪਲਾਟ ਸੀਗਾ, ਰਜਿਸਟਰੀ ਹੋ ਗਈ ਸੀਗੀ। ਰਜਿਸਟਰੀ ਜਦੋਂ ਹੁੰਦੀ ਹੈ, ਉਹ ਨਾਲ ਹੀ ਉਹਦੇ ਇੰਤਕਾਲ ਦੀ ਫੀਸ ਵੀ ਜਮ੍ਹਾਂ ਹੋ ਜਾਂਦੀ ਹੈ। ਵੈਸੇ ਤਾਂ ਇਹਨਾਂ ਦੀ ਡਿਊਟੀ ਹੁੰਦੀ ਹੈ, ਇੰਤਕਾਲ ਉਹਨਾਂ ਨੇ ਆਪ ਹੀ ਕਰਨਾ ਹੁੰਦਾ। ਉਹ ਇੰਤਕਾਲ ਹੋਇਆ ਨਹੀਂ ਸੀਗਾ। ਉਹਨਾਂ ਦਾ ਕਹਿਣਾ ਸੀ ਵੀ ਮੈਂ ਲੋਨ ਵਗੈਰਾ ਲੈਣਾ ਸੀ ਅਤੇ ਮੈਂ ਇਹਨੂੰ ਉੱਥੇ ਗਿਆ ਸੀ ਪਟਵਾਰੀ ਕੋਲ, ਚਮਕੌਰ ਸਿੰਘ ਕੋਲ।
ਜੀ।
ਉਹਨੇ ਫਿਰ ਇਹਦੇ ਕੋਲ ਭੇਜਤਾ, ਇਹਨੇ ਪ੍ਰਾਈਵੇਟ ਕਰਿੰਦਾ ਕੋਈ ਰੱਖਿਆ ਹੋਇਆ ਅਸ਼ੋਕ ਕੁਮਾਰ।
ਜੀ।
ਅਤੇ ਅਸ਼ੋਕ ਕੁਮਾਰ ਨੂੰ ਇਹਨੇ ਦੱਸਿਆ ਵੀ ਮੈਨੂੰ 30 ਸਾਲਾਂ ਇਹਦੀਆਂ ਇੱਕ ਤਾਂ ਰਿਕਾਰਡ ਚਾਹੀਦਾ ਫਰਦਾਂ ਦਾ, ਇੱਕ ਮੈਨੂੰ ਇਹਦੀ ਇੰਤਕਾਲ ਦੀ ਕਾਪੀ ਜਲਦੀ ਚਾਹੀਦੀ ਹੈ, ਮੈਂ ਲੋਨ ਲੈਣਾ। ਅਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਅਤੇ 6000 ਰੁਪਇਆ ਲੱਗੂਗਾ। ਅਤੇ ਉਹ ਫਿਰ ਉਹਨੇ ਇਹੀ ਕਿਹਾ ਸੀ ਵੀ ਮੈਂ ਪੈਸੇ ਨਹੀਂ ਕੋਈ ਦੇਣਾ ਚਾਹੁੰਦਾ ਸੀ, ਰਿਸ਼ਵਤ ਦੇ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹ ਸਾਡੇ ਕੋਲ ਫਿਰ ਉਹਨੇ ਅਪਰੋਚ ਕੀਤੀ ਅੱਜ, ਫਿਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਇਹਨੂੰ ਫਿਰ ਅੱਜ ਅਸ਼ੋਕ ਕੁਮਾਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ ਔਰ ਮੁਕੱਦਮਾ ਦਰਜ ਹੋ ਗਿਆ ਸੀ।
ਜੀ। ਜੀ।
ਔਰ ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ, ਉਹ ਉੱਥੋਂ ਫਰਾਰ ਹੋ ਗਿਆ ਸੀ।
ਜੀ ਜੀ।
ਉਹਨੂੰ ਇਸ ਕਰਕੇ ਉਹਨੂੰ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨੂੰ ਫੜਨ ਵਾਸਤੇ।
ਜੀ।
ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਕਿਹਾ ਵੀ ਜਾ ਰਿਹਾ ਸਾਹਮਣੇ ਦੁਕਾਨਦਾਰ ਆ, ਉਸ ਦੇ ਕੋਲੇ ਜਿਹੜੇ ਪੈਸੇ ਆ ਫੜਾਏ ਜਾਂਦੇ ਸੀ।
ਹਾਂਜੀ, ਇਹ ਕੋਈ ਦੁਕਾਨਦਾਰ ਵੀ ਸਾਹਮਣੇ ਹੈਗਾ, ਉਹ ਸਾਰਾ ਵੈਰੀਫਾਈ ਕਰਾਂਗੇ। ਦੁਕਾਨ ਇਹ ਐਕਚੁਅਲੀ ਪਟਵਾਰਖਾਨੇ ਦੇ ਬਾਹਰ ਅੰਦਰ ਨਹੀਂ ਪੈਸੇ ਲਏ, ਉਹ ਫਿਰ ਜਦੋਂ ਉਹਨੂੰ ਬਾਹਰ ਕਿਤੇ ਦੁਕਾਨ 'ਤੇ ਮਿਲਿਆ, ਦੁਕਾਨ ਦਾ ਹੀ ਟਾਈਮ ਰੱਖਿਆ ਸੀ ਔਰ ਦੁਕਾਨ 'ਤੇ ਹੀ ਦੇ ਲਾਗੇ ਫਿਰ ਇਹਨੂੰ ਅਸੀਂ ਉੱਥੇ ਸਾਡੀ ਟੀਮ ਨੇ ਗ੍ਰਿਫਤਾਰ ਕੀਤਾ ਔਰ ਦੁਕਾਨਦਾਰ ਦਾ ਰੋਲ ਵੀ ਸਾਰਾ ਐਗਜ਼ਾਮਿਨ ਕੀਤਾ ਜਾ ਰਿਹਾ।
ਕੀ ਲੱਗਦਾ ਸਰ, ਇਹ ਜਿਹੜੀ ਪੈਸਿਆਂ ਦੀ ਹੋਰ ਵੀ ਲੈਣ ਦੇਣ ਹੋ ਸਕਦੀ ਹੈ, ਕੁਝ ਖੁਲਾਸੇ ਹੋ ਸਕਦੇ?
ਬਿਲਕੁਲ ਜੀ, ਉਹ ਅਸੀਂ ਸਾਰੀ ਜਾਂਚ ਕਰ ਰਹੇ ਹਾਂ। ਬਾਕੀ ਹੁਣ ਪਟਵਾਰੀ ਜਿਹੜਾ ਫਰਾਰ ਹੈ, ਉਹਨੂੰ ਵੀ ਛਾਪੇਮਾਰੀ ਕੀਤੀ ਜਾ ਰਹੀ ਫੜਨ ਵਾਸਤੇ ਹੈ।
ਵਿਜੀਲੈਂਸ ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਫਰਾਰ ਹੋਏ ਪਟਵਾਰੀ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਵਿਜੀਲੈਂਸ ਵੱਲੋਂ ਪਟਵਾਰੀ ਦੇ ਖਿਲਾਫ ਕੀ ਐਕਸ਼ਨ ਲਿਆ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।